ਸੋ Surjeet Bhullar ਜੀ ਵੀ ਅੰਦਰੋਂ ਆਏ ਨੇ ਬਾਹਰ। ਅ, Rajvir ਜਵੰਦਾ ਦੀ ਕੀ ਕੰਡੀਸ਼ਨ ਹੈ ਸਰ ਹੁਣ?
ਪਹਿਲਾਂ ਨਾਲੋਂ ਬਿਹਤਰ ਆ ਜੀ, ਕੱਲ੍ਹ ਨਾਲੋਂ ਬਿਹਤਰ ਆ। ਉਹਨਾਂ ਦੀ ਵਾਈਫ ਅਨੁਸਾਰ ਇੱਕ ਛੋਟਾ ਵੀਰ ਸੀ, ਉਹਨਾਂ ਦੇ ਕਹਿਣ ਅਨੁਸਾਰ ਮਾਤਾ ਜੀ ਮਿਲੇ ਨਹੀਂ, ਉਹ ਗਏ ਹੋਏ ਸ਼ਾਇਦ ਕਿਸੇ ਕੰਮ ਲਈ, ਤੇ ਕੱਲ੍ਹ ਨਾਲੋਂ ਕਾਫੀ ਬਿਹਤਰ ਹੈ ਜੀ।
ਸੋ ਅਪਡੇਟ ਜਿਹੜੀ ਮਿਲੀ ਸੀਗੀ ਸਾਨੂੰ ਕੱਲ, ਬਹੁਤ ਕ੍ਰਿਟੀਕਲ ਕੰਡੀਸ਼ਨ ਸੀਗੀ। ਅੱਜ ਦੀ ਅਪਡੇਟ ਨੂੰ ਲੈ ਕੇ ਸਾਰੇ ਪੋਜ਼ਿਟਿਵ ਨੇ, ਅਰਦਾਸਾਂ ਚੱਲ ਰਹੀਆਂ ਨੇ ਗੁਰੂ ਘਰ ਦੇ ਵਿੱਚ। ਸੋ ਇਹਦੇ ਬਾਰੇ ਤੁਸੀਂ ਕੀ ਕਹਿੰਦੇ ਹੋ? ਕਿਉਂਕਿ Rajvir ਜਵੰਦਾ ਨੇ ਇੰਡਸਟਰੀ ਨੂੰ ਬਹੁਤ ਕੁਝ ਦਿੱਤਾ ਹੈ। Rajvir ਜਵੰਦਾ ਹਰ ਇੱਕ ਦੇ ਦਿਲ ਦੇ ਵਿੱਚ ਵੱਸਦੇ ਆ, ਹਰ ਇੱਕ ਦੀ ਅਰਦਾਸ ਜਿਹੜੀ ਕੰਮ ਕਰ ਰਹੀ ਹੈ, ਅਰਦਾਸ 'ਚ ਬਹੁਤ ਪਾਵਰ ਹੈ।
ਅਰਦਾਸ ਤੋਂ ਵੱਡੀ ਕੋਈ ਚੀਜ਼ ਹੀ ਹੈ ਨਹੀਂ ਜੀ। ਅਰਦਾਸ ਉਹ ਚੀਜ਼ ਆ ਜਿਹੜਾ ਜਦੋਂ ਵੀ ਅਸੀਂ ਕਿਤੇ ਵੀ ਤੁਰਦੇ ਹਾਂ ਤੇ ਅਰਦਾਸ ਕਰਕੇ ਤੁਰਦੇ ਹਾਂ, ਪਰਮਾਤਮਾ ਸਾਨੂੰ ਚੜ੍ਹਦੀ ਕਲਾ 'ਚ ਰੱਖੇ। ਇਹੀ ਅਰਦਾਸਾਂ ਸਾਰੇ ਪੰਜਾਬੀਆਂ ਦੀਆਂ ਕਿ ਅੱਜ ਉਹ ਸਾਡੇ ਵੀਰ ਨੂੰ, ਕਿਉਂਕਿ ਜਦੋਂ ਪਰਮਾਤਮਾ ਦੇ ਅੱਗੇ ਸਾਰੀ ਸੰਗਤ ਅਰਦਾਸ ਕਰਦੀ ਹੈ ਨਾ, ਫਿਰ ਉਹਦੇ ਚਰਨਾਂ 'ਚ ਪ੍ਰਵਾਨ ਹੋ ਜੇ ਤੇ ਫਿਰ ਕੋਈ ਮੈਨੂੰ ਲੱਗਦਾ ਨਹੀਂ ਦੁਨੀਆ ਦੀ ਤਾਕਤ ਤੇ ਵੀ ਉਹਨੂੰ ਕੋਈ ਤੱਤੀ ਵਾ ਵੀ ਲੱਗ ਜੇ।
ਤੁਸੀਂ ਅੰਦਰ ਜਾ ਕੇ ਆਏ ਹੋ, ਜਵੰਦਾ ਜੀ ਨੂੰ ਦੇਖਿਆ?
ਨਹੀਂ, ਮੈਂ ਅੰਦਰ ਨਹੀਂ, ਅੱਜ ਅੰਦਰੋਂ ਇਸ ਕਰਕੇ ਥੋੜ੍ਹੀ ਜਿਹੀ, ਕਿਉਂਕਿ ਉਹ ਅੱਗੇ ਨਾਲੋਂ ਬਿਹਤਰ ਹੋ ਰਿਹਾ ਤੇ ਇਨਫੈਕਸ਼ਨ ਦੇ ਕਾਰਨ ਰੋਕਿਆ ਗਿਆ, ਤਾਂ ਮੈਂ ਉਹਨਾਂ ਦੀ ਵਾਈਫ ਨੂੰ ਮਿਲ ਕੇ ਆਇਆ ਜੀ। ਉਹਨਾਂ ਦੇ ਵੱਲੋਂ ਵਧੀਆ ਪੋਜ਼ੀਟਿਵ ਸਾਈਨ ਨੇ। Thank
Thank you so much. So ਜਿੱਦਾਂ ਤੁਸੀਂ ਦੇਖਿਆ ਕਿ Surjeet Bhullar ਵੀ ਦੱਸ ਰਹੇ ਨੇ ਕਿ ਬਹੁਤ ਪੋਜ਼ਿਟਿਵਿਟੀ ਆ, ਹੁਣ ਜਵੰਦਾ ਦੀ ਜਿਹੜੀ ਹਾਈ ਹੈਲਥ ਹੈ ਉਹ ਕਾਫੀ ਹੁਣ ਬੈਟਰ ਹੈ ਤੇ ਉਮੀਦ ਕਰਦੇ ਹਾਂ ਕਿ ਹੋਰ ਵੀ ਬੈਟਰ ਹੋਵੇ ਔਰ ਜਲਦੀ ਉਹ ਠੀਕ ਹੋ ਕੇ ਆਪਣੇ ਘਰ ਪਰਤਣ। ਸੋ Surjeet Bhullar ਜੀ ਵੀ ਅੰਦਰੋਂ ਆਏ ਨੇ ਬਾਹਰ। ਅ, Rajvir ਜਵੰਦਾ ਦੀ ਕੀ ਕੰਡੀਸ਼ਨ ਹੈ ਸਰ ਹੁਣ?
ਪਹਿਲਾਂ ਨਾਲੋਂ ਬਿਹਤਰ ਆ ਜੀ, ਕੱਲ੍ਹ ਨਾਲੋਂ ਬਿਹਤਰ ਆ। ਉਹਨਾਂ ਦੀ ਵਾਈਫ ਅਨੁਸਾਰ ਇੱਕ ਛੋਟਾ ਵੀਰ ਸੀ, ਉਹਨਾਂ ਦੇ ਕਹਿਣ ਅਨੁਸਾਰ ਮਾਤਾ ਜੀ ਮਿਲੇ ਨਹੀਂ, ਉਹ ਗਏ ਹੋਏ ਸ਼ਾਇਦ ਕਿਸੇ ਕੰਮ ਲਈ, ਤੇ ਕੱਲ੍ਹ ਨਾਲੋਂ ਕਾਫੀ ਬਿਹਤਰ ਹੈ ਜੀ।
ਸੋ ਅਪਡੇਟ ਜਿਹੜੀ ਮਿਲੀ ਸੀਗੀ ਸਾਨੂੰ ਕੱਲ, ਬਹੁਤ ਕ੍ਰਿਟੀਕਲ ਕੰਡੀਸ਼ਨ ਸੀਗੀ। ਅੱਜ ਦੀ ਅਪਡੇਟ ਨੂੰ ਲੈ ਕੇ ਸਾਰੇ ਪੋਜ਼ਿਟਿਵ ਨੇ, ਅਰਦਾਸਾਂ ਚੱਲ ਰਹੀਆਂ ਨੇ ਗੁਰੂ ਘਰ ਦੇ ਵਿੱਚ। ਸੋ ਇਹਦੇ ਬਾਰੇ ਤੁਸੀਂ ਕੀ ਕਹਿੰਦੇ ਹੋ? ਕਿਉਂਕਿ Rajvir ਜਵੰਦਾ ਨੇ ਇੰਡਸਟਰੀ ਨੂੰ ਬਹੁਤ ਕੁਝ ਦਿੱਤਾ ਹੈ। Rajvir ਜਵੰਦਾ ਹਰ ਇੱਕ ਦੇ ਦਿਲ ਦੇ ਵਿੱਚ ਵੱਸਦੇ ਆ, ਹਰ ਇੱਕ ਦੀ ਅਰਦਾਸ ਜਿਹੜੀ ਕੰਮ ਕਰ ਰਹੀ ਹੈ, ਅਰਦਾਸ 'ਚ ਬਹੁਤ ਪਾਵਰ ਹੈ।
ਅਰਦਾਸ ਤੋਂ ਵੱਡੀ ਕੋਈ ਚੀਜ਼ ਹੀ ਹੈ ਨਹੀਂ ਜੀ। ਅਰਦਾਸ ਉਹ ਚੀਜ਼ ਆ ਜਿਹੜਾ ਜਦੋਂ ਵੀ ਅਸੀਂ ਕਿਤੇ ਵੀ ਤੁਰਦੇ ਹਾਂ ਤੇ ਅਰਦਾਸ ਕਰਕੇ ਤੁਰਦੇ ਹਾਂ, ਪਰਮਾਤਮਾ ਸਾਨੂੰ ਚੜ੍ਹਦੀ ਕਲਾ 'ਚ ਰੱਖੇ। ਇਹੀ ਅਰਦਾਸਾਂ ਸਾਰੇ ਪੰਜਾਬੀਆਂ ਦੀਆਂ ਕਿ ਅੱਜ ਉਹ ਸਾਡੇ ਵੀਰ ਨੂੰ, ਕਿਉਂਕਿ ਜਦੋਂ ਪਰਮਾਤਮਾ ਦੇ ਅੱਗੇ ਸਾਰੀ ਸੰਗਤ ਅਰਦਾਸ ਕਰਦੀ ਹੈ ਨਾ, ਫਿਰ ਉਹਦੇ ਚਰਨਾਂ 'ਚ ਪ੍ਰਵਾਨ ਹੋ ਜੇ ਤੇ ਫਿਰ ਕੋਈ ਮੈਨੂੰ ਲੱਗਦਾ ਨਹੀਂ ਦੁਨੀਆ ਦੀ ਤਾਕਤ ਤੇ ਵੀ ਉਹਨੂੰ ਕੋਈ ਤੱਤੀ ਵਾ ਵੀ ਲੱਗ ਜੇ।
ਤੁਸੀਂ ਅੰਦਰ ਜਾ ਕੇ ਆਏ ਹੋ, ਜਵੰਦਾ ਜੀ ਨੂੰ ਦੇਖਿਆ?
ਨਹੀਂ, ਮੈਂ ਅੰਦਰ ਨਹੀਂ, ਅੱਜ ਅੰਦਰੋਂ ਇਸ ਕਰਕੇ ਥੋੜ੍ਹੀ ਜਿਹੀ, ਕਿਉਂਕਿ ਉਹ ਅੱਗੇ ਨਾਲੋਂ ਬਿਹਤਰ ਹੋ ਰਿਹਾ ਤੇ ਇਨਫੈਕਸ਼ਨ ਦੇ ਕਾਰਨ ਰੋਕਿਆ ਗਿਆ, ਤਾਂ ਮੈਂ ਉਹਨਾਂ ਦੀ ਵਾਈਫ ਨੂੰ ਮਿਲ ਕੇ ਆਇਆ ਜੀ। ਉਹਨਾਂ ਦੇ ਵੱਲੋਂ ਵਧੀਆ ਪੋਜ਼ੀਟਿਵ ਸਾਈਨ ਨੇ। Thank
Thank you so much. So ਜਿੱਦਾਂ ਤੁਸੀਂ ਦੇਖਿਆ ਕਿ Surjeet Bhullar ਵੀ ਦੱਸ ਰਹੇ ਨੇ ਕਿ ਬਹੁਤ ਪੋਜ਼ਿਟਿਵਿਟੀ ਆ, ਹੁਣ ਜਵੰਦਾ ਦੀ ਜਿਹੜੀ ਹਾਈ ਹੈਲਥ ਹੈ ਉਹ ਕਾਫੀ ਹੁਣ ਬੈਟਰ ਹੈ ਤੇ ਉਮੀਦ ਕਰਦੇ ਹਾਂ ਕਿ ਹੋਰ ਵੀ ਬੈਟਰ ਹੋਵੇ ਔਰ ਜਲਦੀ ਉਹ ਠੀਕ ਹੋ ਕੇ ਆਪਣੇ ਘਰ ਪਰਤਣ। ਸੋ Surjeet Bhullar ਜੀ ਵੀ ਅੰਦਰੋਂ ਆਏ ਨੇ ਬਾਹਰ। ਅ, Rajvir ਜਵੰਦਾ ਦੀ ਕੀ ਕੰਡੀਸ਼ਨ ਹੈ ਸਰ ਹੁਣ?
ਪਹਿਲਾਂ ਨਾਲੋਂ ਬਿਹਤਰ ਆ ਜੀ, ਕੱਲ੍ਹ ਨਾਲੋਂ ਬਿਹਤਰ ਆ। ਉਹਨਾਂ ਦੀ ਵਾਈਫ ਅਨੁਸਾਰ ਇੱਕ ਛੋਟਾ ਵੀਰ ਸੀ, ਉਹਨਾਂ ਦੇ ਕਹਿਣ ਅਨੁਸਾਰ ਮਾਤਾ ਜੀ ਮਿਲੇ ਨਹੀਂ, ਉਹ ਗਏ ਹੋਏ ਸ਼ਾਇਦ ਕਿਸੇ ਕੰਮ ਲਈ, ਤੇ ਕੱਲ੍ਹ ਨਾਲੋਂ ਕਾਫੀ ਬਿਹਤਰ ਹੈ ਜੀ।
ਓਕੇ, ਸੋ ਅਪਡੇਟ ਜਿਹੜੀ ਮਿਲੀ ਸੀਗੀ ਸਾਨੂੰ ਕੱਲ, ਬਹੁਤ ਕ੍ਰਿਟੀਕਲ ਕੰਡੀਸ਼ਨ ਸੀਗੀ, ਅੱਜ ਦੀ ਅਪਡੇਟ ਨੂੰ ਲੈ ਕੇ ਸਾਰੇ ਪੋਜ਼ਿਟਿਵ ਨੇ, ਅਰਦਾਸਾਂ ਚੱਲ ਰਹੀਆਂ ਨੇ ਗੁਰੂ ਘਰ ਦੇ ਵਿੱਚ। ਸੋ ਇਹਦੇ ਬਾਰੇ ਤੁਸੀਂ ਕੀ ਕਹਿੰਦੇ ਹੋ? ਕਿਉਂਕਿ Rajvir ਜਵੰਦਾ ਨੇ ਇੰਡਸਟਰੀ ਨੂੰ ਬਹੁਤ ਕੁਝ ਦਿੱਤਾ ਹੈ। Rajvir ਜਵੰਦਾ ਹਰ ਇੱਕ ਦੇ ਦਿਲ ਦੇ ਵਿੱਚ ਵੱਸਦੇ ਆ, ਹਰ ਇੱਕ ਦੀ ਅਰਦਾਸ ਜਿਹੜੀ ਕੰਮ ਕਰ ਰਹੀ ਹੈ, ਅਰਦਾਸ 'ਚ ਬਹੁਤ ਪਾਵਰ ਹੈ।
ਅਰਦਾਸ ਤੋਂ ਵੱਡੀ ਕੋਈ ਚੀਜ਼ ਹੀ ਹੈ ਨਹੀਂ ਜੀ। ਅਰਦਾਸ ਉਹ ਚੀਜ਼ ਆ ਜਿਹੜਾ ਜਦੋਂ ਵੀ ਅਸੀਂ ਕਿਤੇ ਵੀ ਤੁਰਦੇ ਹਾਂ ਤੇ ਅਰਦਾਸ ਕਰਕੇ ਤੁਰਦੇ ਹਾਂ, ਪਰਮਾਤਮਾ ਸਾਨੂੰ ਚੜ੍ਹਦੀ ਕਲਾ 'ਚ ਰੱਖੇ। ਇਹੀ ਅਰਦਾਸਾਂ ਸਾਰੇ ਪੰਜਾਬੀਆਂ ਦੀਆਂ ਕਿ ਅੱਜ ਉਹ ਸਾਡੇ ਵੀਰ ਨੂੰ, ਕਿਉਂਕਿ ਜਦੋਂ ਪਰਮਾਤਮਾ ਦੇ ਅੱਗੇ ਸਾਰੀ ਸੰਗਤ ਅਰਦਾਸ ਕਰਦੀ ਹੈ ਨਾ, ਫਿਰ ਉਹਦੇ ਚਰਨਾਂ 'ਚ ਪ੍ਰਵਾਨ ਹੋ ਜੇ ਤੇ ਫਿਰ ਕੋਈ ਮੈਨੂੰ ਲੱਗਦਾ ਨਹੀਂ ਦੁਨੀਆ ਦੀ ਤਾਕਤ ਤੇ ਵੀ ਉਹਨੂੰ ਕੋਈ ਤੱਤੀ ਵਾ ਵੀ ਲੱਗ ਜੇ।
ਤੁਸੀਂ ਅੰਦਰ ਜਾ ਕੇ ਆਏ ਹੋ, ਜਵੰਦਾ ਜੀ ਨੂੰ ਦੇਖਿਆ?
ਨਹੀਂ, ਮੈਂ ਅੰਦਰ ਨਹੀਂ ਅੱਜ ਅੰਦਰੋਂ ਇਸ ਕਰਕੇ ਥੋੜ੍ਹੀ ਜਿਹੀ, ਕਿਉਂਕਿ ਉਹ ਅੱਗੇ ਨਾਲੋਂ ਬਿਹਤਰ ਹੋ ਰਿਹਾ ਤੇ ਇਨਫੈਕਸ਼ਨ ਦੇ ਕਾਰਨ ਰੋਕਿਆ ਗਿਆ, ਤਾਂ ਮੈਂ ਉਹਨਾਂ ਦੀ ਵਾਈਫ ਨੂੰ ਮਿਲ ਕੇ ਆਇਆ ਜੀ, ਉਹਨਾਂ ਦੇ ਵੱਲੋਂ ਵਧੀਆ ਪੋਜ਼ੀਟਿਵ ਸਾਈਨ ਨੇ। Thank
Thank you so much. So ਜਿੱਦਾਂ ਤੁਸੀਂ ਦੇਖਿਆ ਕਿ Surjeet Bhullar ਵੀ ਦੱਸ ਰਹੇ ਨੇ ਕਿ ਬਹੁਤ ਪੋਜ਼ਿਟਿਵਿਟੀ ਆ, ਹੁਣ ਜਵੰਦਾ ਦੀ ਜਿਹੜੀ ਹਾਈ ਹੈਲਥ ਹੈ ਉਹ ਕਾਫੀ ਹੁਣ ਬੈਟਰ ਹੈ ਤੇ ਉਮੀਦ ਕਰਦੇ ਹਾਂ ਕਿ ਹੋਰ ਵੀ ਬੈਟਰ ਹੋਵੇ ਔਰ ਜਲਦੀ ਉਹ ਠੀਕ ਹੋ ਕੇ ਆਪਣੇ ਘਰ ਪਰਤਣ।